ਸਿਰ ਦੇ ਉੱਤੇ ਕਰੋੜਾਂ ਦਾ ਕਰਜ਼ਾ ਲੈ ਕੇ ਪੰਜਾਬ ਸਰਕਾਰ ਨੇ ਪੰਜਾਬ ਨੂੰ ਲੁੱਟ ਲਿਆ ਹੈ ਤੇ ਅਕਾਲੀ ਦਲ ਦੇ ਇਹ ਤਿੱਖੇ ਨਿਸ਼ਾਨੇ ਮੁੜ ਤੋਂ ਪੰਜਾਬ ਸਰਕਾਰ ਤੇ ਸਾਧੇ ਗਏ ਨੇ। ਤੇ ਜਿਸ ਤੋਂ ਬਾਅਦ ਡਾਕਟਰ ਦਲਜੀਤ ਚੀਮਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ, ਬਦਲਾਅ ਦੇ ਨਾਂ ਤੇ ਲੋਕਾਂ ਦੇ ਨਾਲ ਬਦਲਾ ਲਿਆ ਜਾ ਰਿਹਾ ਹੈ ਤੇ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਨੇ ਕਰੋੜਾਂ ਦਾ ਕਰਜ਼ਾ ਲੈ ਕੇ ਸਿਰਫ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਇੱਕ ਇੱਕ ਪੈਸਾ ਲੁਟਾਇਆ ਜਾ ਰਿਹਾ। ਅਜਿਹੇ ਤਿੱਖੇ ਨਿਸ਼ਾਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਧੇ ਜਾ ਰਹੇ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਕਿ ਅਕਾਲੀ ਦਲ ਜਿਹੜਾ ਇਹ ਜੋ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ, ਇਹਨੂੰ ਦੇਖ ਕੇ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦਾ, ਕਿਉਂਕਿ ਪਿਛਲੇ ਜੋ ਸੱਤ ਸਾਲ ਦਾ ਸਮਾਂ, ਜਿਹਦੇ ਵਿੱਚ ਪੰਜ ਸਾਲ ਦਾ ਕਾਂਗਰਸ ਦਾ ਮਾੜਾ ਰਾਜ ਪ੍ਰਬੰਧ, ਕਿਉਂਕਿ ਉਸ ਸਮੇਂ ਇੱਕ ਬਹੁਤ ਵੱਡੀ ਮੁਸੀਬਤ ਆਈ ਸੀ ਦੁਨੀਆ ਦੇ ਵਿੱਚ ਕੋਵਿਡ ਦੀ, ਬਹੁਤ ਵੱਡਾ ਉਹਨੇ ਨੁਕਸਾਨ ਕੀਤਾ ਸੀ। ਪਰ ਮੈਂ ਕਹਿ ਸਕਦਾ ਕਿ ਜਿਹੜਾ ਪੰਜ ਸਾਲ ਦਾ ਕਾਂਗਰਸ ਦਾ ਰਾਜ ਸੀ ਪੰਜਾਬ ਦੇ ਵਿੱਚ, ਉਹਨੇ ਕੋਵਿਡ ਨਾਲੋਂ ਵੀ ਸਾਡਾ ਪੰਜਾਬ ਦਾ ਜਿਹੜਾ ਵੱਧ ਨੁਕਸਾਨ ਹੈ ਉਸ ਪੰਜ ਸਾਲ ਦੇ ਪੀਰੀਅਡ ਦੇ ਵਿੱਚ ਕੀਤਾ। ਬਹੁਤ ਵੱਡਾ ਵਿਸ਼ਵਾਸਘਾਤ ਜਿਹੜਾ ਗੁਟਕਾ ਸਾਹਿਬ ਦੀਆਂ ਸਹੁੰਆਂ ਚੁੱਕ ਕੇ, ਵੱਡੇ ਵੱਡੇ ਕਰਜ਼ਾ ਮਾਫੀ ਦੇ ਵਾਅਦੇ ਕਰਕੇ, ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰਨ ਦੇ ਕਰਕੇ ਉਸ ਵੇਲੇ ਕਾਂਗਰਸ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਜਿਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ ਕਿ ਉਹ ਵਾਅਦੇ ਪੂਰੇ ਨਹੀਂ ਹੋ ਸਕੇ। ਇਸ ਕਰਕੇ ਪੰਜ ਸਾਲ ਪੰਜਾਬ ਜਿਹੜਾ ਉਸ ਸਮੇਂ ਵੀ ਜਿਹੜਾ ਉਹ ਕਰਪਸ਼ਨ ਦਾ ਬੋਲਬਾਲਾ ਰਿਹਾ, ਨਾਨ ਪਰਫਾਰਮੈਂਸ ਕਰਕੇ ਕੋਈ ਡਿਵੈਲਪਮੈਂਟ ਐਕਟੀਵਿਟੀ ਪੰਜਾਬ ਦੇ ਵਿੱਚ ਚੰਗੀ ਨਹੀਂ ਹੋ ਸਕੀ। ਪੰਜ ਸਾਲ ਪੰਜਾਬ ਉਹਦੇ ਵਿੱਚ ਪਛੜ ਗਿਆ, ਹੋਰ ਕਰਜ਼ੇ ਦੀ ਮਾਰ ਹੇਠ ਆ ਗਿਆ। ਪਰ ਹੁਣ ਦੋ ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਜਿਹੜੀ ਦਿੱਲੀ ਤੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਹੈ, ਉਹਨੇ ਮੈਂ ਸਮਝਦਾ ਕਿ ਦੋ ਸਾਲਾਂ ਦੇ ਵਿੱਚ ਜਿਹੜਾ ਨੁਕਸਾਨ ਕੀਤਾ, ਉਹਨੂੰ ਡਿਸਕ੍ਰਾਈਬ ਕਰਨਾ ਅੱਖਰਾਂ ਦੇ ਵਿੱਚ ਬਹੁਤ ਔਖਾ ਕੰਮ ਹੈ, ਕਿਉਂਕਿ ਇੱਕ ਪਾਸੇ ਵਿੱਤੀ ਐਮਰਜੈਂਸੀ ਵਾਲੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ, ਦੂਜੇ ਪਾਸੇ ਅਣ ਐਲਾਨੀ ਐਮਰਜੈਂਸੀ ਦੇ ਤੌਰ ਦੇ ਉੱਤੇ ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਉਹਨਾਂ ਦਾ ਗਲਾ ਦਬਾਉਣ ਵਾਸਤੇ ਬੜੀ ਵੱਡੀ ਇੱਕ ਗੈਰ ਕਾਨੂੰਨੀ ਮੁਹਿੰਮ ਚੱਲ ਰਹੀ ਹੈ।
ਔਰ ਤੀਜੇ ਪਾਸੇ ਜਿਹੜਾ ਹੈ ਮੀਡੀਆ ਨੂੰ ਦਬਾਉਣ ਵਾਸਤੇ ਵੀ ਇਸ ਸਰਕਾਰ ਨੇ ਜਿਹੜੀ ਹੈ ਕਿਸੇ ਤਰ੍ਹਾਂ ਦਾ ਕੋਈ ਹੱਥਕੰਡਾ ਜਿਹੜਾ ਉਹ ਖਾਲੀ ਨਹੀਂ ਜਾਣ ਦਿੱਤਾ। ਇਸ ਕਰਕੇ ਵੱਡੀ ਮੁਸੀਬਤ ਆ। ਤੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਮਹਿਸੂਸ ਕੀਤਾ ਕਿ ਹੁਣ ਦੋ ਸਮਾਂ ਸਾਲ ਦਾ ਸਮਾਂ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਲਿਆ, ਹੁਣ ਹੋਰ ਬੈਠ ਕੇ ਨਹੀਂ ਦੇਖ ਸਕਦਾ। ਇਸ ਕਰਕੇ ਜੋ ਹਾਲਾਤ ਨੇ ਪੰਜਾਬ ਦੇ, ਅਕਾਲੀ ਦਲ ਸਮਝਦਾ ਕਿ ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣਾ ਉਹ ਪੰਜਾਬ ਨੂੰ ਬਚਾਉਣਾ ਕਿਸ ਤਰ੍ਹਾਂ, ਉਹਦੇ ਵਾਸਤੇ ਇੱਕ ਇਤਿਹਾਸਕ ਪੰਜਾਬ ਬਚਾਓ ਜਿਹੜੀ ਯਾਤਰਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਫਰਵਰੀ ਤੋਂ ਦਸ ਵਜੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਜਿਹੜਾ ਇੱਕ ਫਰਵਰੀ ਤੋਂ ਅਠਾਈ ਫਰਵਰੀ ਤੱਕ ਦਾ, ਇਹਦੇ ਵਿੱਚ ਤਰਤਾਲੀ ਵਿਧਾਨ ਸਭਾ ਹਲਕੇ ਜਿਹੜੇ ਆ ਉਹ ਅਸੀਂ ਕਵਰ ਜਿਹੜੇ ਆ ਉਹ ਪਹਿਲੇ ਦੌਰ ਦੇ ਵਿੱਚ ਕਰਾਂਗੇ। ਤਕਰੀਬਨ ਹਰ ਰੋਜ਼ ਦੋ ਹਲਕੇ ਨੇ, ਇੱਕ ਅੱਧਾ ਦਿਨ ਹੈ ਜਿੱਦਣ ਪੰਜ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਇੱਕੋ ਦਿਨ ਚ ਕਵਰ ਕੀਤੇ ਜਾਣਗੇ। ਬਾਕੀ ਹਰ ਰੋਜ਼ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਆ ਉਹ ਦੋ ਹਲਕੇ ਆ ਜਿੱਥੇ ਪ੍ਰਧਾਨ ਸਾਹਿਬ ਆਪਣੇ ਕਾਫਲੇ ਦੀ ਸ਼ਕਲ ਦੇ ਵਿੱਚ, ਜਿਹਦੇ ਚ ਸੀਨੀਅਰ ਲੀਡਰਸ਼ਿਪ ਜਿਹੜੀ ਪਾਰਟੀ ਦੀ ਹੈ ਉਹ ਸਾਰੀ ਉਹਨਾਂ ਦੇ ਨਾਲ ਹੋਏਗੀ। ਉਸ ਵੇਲੇ ਜਿਹੜੀ ਸਾਡੀ ਸਰਕਾਰ ਦੇ ਚੰਗੇ ਕੰਮ ਕੀਤੇ ਹੋਏ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀਆਂ ਸ਼ਾਨਾਮਤੀ ਪ੍ਰਾਪਤੀਆਂ ਨੇ ਉਹ ਵੀ ਨਾਲ ਹਾਈਲਾਈਟ ਕਰਨ ਵਾਸਤੇ ਗੱਡੀਆਂ ਚੱਲਣਗੀਆਂ। ਔਰ ਜੋ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮਾੜਾ ਹਾਲ ਕੀਤਾ ਉਹਦਾ ਵੀ ਜਿਹੜਾ ਹੈ ਲੇਖਾ ਜੋਖਾ ਜਿਹੜਾ ਉਹ ਉਹਦੀ ਪਰਫਾਰਮੈਂਸ ਜਿਹੜੀ ਆ ਉਹ ਵੀ ਨਾਲ ਜਿਹੜੀਆਂ ਗੱਡੀਆਂ ਚੱਲਣਗੇ ਉਹਦੇ ਉੱਤੇ ਉਹ ਸਾਰਾ ਕੁਝ ਜਿਹੜਾ ਉਹ ਰੂਪਮਾਨ ਕੀਤਾ ਜਾਏਗਾ। ਹਰ ਹਲਕੇ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਰੁਕ ਕੇ ਜਿਹੜੀ ਸਾਡੇ ਉਹਨਾਂ ਹਲਕਿਆਂ ਦੇ ਵਿੱਚ ਸੇਵਾ ਕਰ ਰਹੇ ਨੇ ਸਾਡੇ ਹਲਕਾ ਇੰਚਾਰਜ ਨੇ ਜਾਂ ਹੋਰ ਸੀਨੀਅਰ ਲੀਡਰ ਨੇ, ਉਹ ਸਲਾਹ ਕਰਕੇ ਉਹ ਪੁਆਇੰਟ ਨਿਰਧਾਰਤ ਕਰਨਗੇ। ਉੱਥੇ ਉਹ ਖੁੱਲ੍ਹ ਕੇ ਜਿਹੜੇ ਜਨਤਾ ਦੇ ਨਾਲ ਆਪਣੀ ਗੱਲ ਵੀ ਕਰਨਗੇ ਔਰ ਉਹਨਾਂ ਦੀ ਵੀ ਕੋਈ ਮਸਲਾ ਹੋਏਗਾ ਤੇ ਉਹ ਸੁਣਨਗੇ। ਇਸ ਕਰਕੇ ਜ਼ਰੂਰੀ ਹੋ ਗਿਆ ਕਿ ਅੱਜ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਪੰਜਾਬ ਦੇਸ਼ ਦੀ ਖੜਗ ਭੁਜਾ, ਜੇ ਪੰਜਾਬ ਇਸ ਤਰੀਕੇ ਬਰਬਾਦ ਹੋ ਗਿਆ ਤੇ ਇਹਦਾ ਕੁਦਰਤੀ ਗੱਲ ਹੈ ਦੇਸ਼ ਦੇ ਉੱਤੇ ਵੀ ਬਹੁਤ ਮਾੜਾ ਜਿਹੜਾ ਅਸਰ ਜਿਹੜਾ ਉਹ ਪੈਂਦਾ। ਇਸ ਕਰਕੇ ਸਾਡੀ ਡਿਊਟੀ ਬਣ ਰਹੀ ਹੈ ਕਿ ਅਸੀਂ ਸਾਰਾ ਜਿਹੜਾ ਪੋਲ ਹੈ ਸਰਕਾਰ ਦਾ, ਕਾਂਗਰਸ ਦਾ ਵੀ ਪਿਛਲੀ ਦਾ ਔਰ ਆਮ ਆਦਮੀ ਪਾਰਟੀ ਦਾ ਵੀ, ਇਹਨੂੰ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜਾ ਉਹ ਤੱਥਾਂ ਸਹਿਤ ਨੰਗੇ ਕਰਾਂਗੇ। ਕਿਉਂਕਿ ਕਿੱਡੀ ਹੈਰਾਨੀ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ ਸੂਬੇ ਦੀ ਆਮਦਨ ਵਧਾ ਕੇ ਤੇ ਇੰਨੀ ਕਰ ਦਿਆਂਗੇ ਕਿ ਸਾਨੂੰ ਟੈਕਸ ਲਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ, ਅਸੀਂ ਉਸ ਪੈਸੇ ਨਾਲ ਡਿਵੈਲਪਮੈਂਟ ਕਰਾਂਗੇ। ਕਿੱਡਾ ਵੱਡਾ ਇਹਨਾਂ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਅਸੀਂ ਰੇਤਾ ਦੀਆਂ ਖੱਡਾਂ ਦੇ ਵਿੱਚੋਂ ਹੀ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਲੈਣਾ, ਅਸੀਂ ਪੈਂਤੀ ਹਜ਼ਾਰ ਕਰੋੜ ਤੋਂ ਵੱਧ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲੈਣਾ। ਪਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਰੇਤਾ ਦੀ ਕਮਾਈ ਕਿੰਨੀ ਹੋਈ ਹੈ ਦੋ ਸਾਲਾਂ ਦੇ?